ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੰਨਾ ਜਿਹੜੀ ਮਾਤਰਾ ਉਹਦੀ ਵਰਤੋਂ ਆਪਾਂ ਕਿਵੇਂ ਕਰਦੇ ਹਾਂ, ਠੀਕ ਆ। ਤਾਂ ਜਿਹੜੇ ਪੰਜਾਬੀ ਦੇ ਅੱਖਰ ਨੇ ਉਹਨਾਂ ਨਾਲ ਕੰਨਾਂ ਦੀ ਮਾਤਰਾ ਜੋੜ ਕੇ ਆਪਾਂ ਅੱਖਰਾਂ ਦਾ ਉਚਾਰਨ ਕਿਵੇਂ ਹੋਵੇਗਾ ਉਹ ਆਪਾਂ ਦੇਖਾਂਗੇ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕੀ ਦਿੱਤਾ ਹੋਇਆ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇੱਕ ਕਾਰ ਦਿੱਤੀ ਹੋਈ ਹੈ, ਠੀਕ ਆ। ਕੱਕਾ ਕੱਕੇ ਨੂੰ ਕੰਨਾ ਕਾ ਜਮਾ ਰਾਰਾ ਕਾਰ, ਠੀਕ ਆ। ਕੱਕਾ ਅੱਖਰ ਨਾਲ ਕੰਨਾ ਲੱਗ ਗਿਆ ਤਾਂ ਕੱਕੇ ਦਾ ਉਚਾਰਨ, ਠੀਕ ਆ, ਉਹਦੀ ਜਿਹੜੀ ਧਵਨੀ ਆ ਉਹ ਲੰਬੀ ਹੋ ਗਈ, ਕਾ, ਠੀਕ ਆ, ਕਾ ਹੋ ਗਈ, ਕਾਰ, ਕਾਰ, ਠੀਕ ਆ। ਹਾਹੇ ਨੂੰ ਕੰਨਾ ਹਾ, ਰਾਰਾ ਹਾਰ, ਠੀਕ ਆ, ਲੰਬੀ ਧਵਨੀ ਹੋ ਜਾਂਦੀ ਆ। ਐੜਾ, ਠੀਕ ਆ, ਨੰਨੇ ਨੂੰ ਕੰਨਾ ਨਾ, ਰਾਰਾ ਅਨਾਰ, ਠੀਕ ਆ, ਅਨਾਰ। ਦਵਾਤ, ਦੱਦਾ ਵਾਵੇ ਨੂੰ ਕੰਨਾ ਤੱਤਾ ਦਵਾਤ, ਵਾਵੇ ਨੂੰ ਕੰਨਾ ਵਾ, ਵਾਵੇ ਨੂੰ ਕੰਨਾ ਤੱਤਾ ਵਾਤ, ਦੱਦਾ ਵਾਵੇ ਨੂੰ ਕੰਨਾ ਤੱਤਾ ਦਵਾਤ, ਠੀਕ ਆ, ਐ ਹੋ ਜਾਂਦਾ ਕੰਮ। ਇਹ ਤੁਹਾਨੂੰ ਦਿੱਤਾ ਹੋਇਆ ਟਮਾਟਰ, ਟ ਮਾ ਟ ਰ ਟਮਾਟਰ, ਠੀਕ ਆ। ਟੈਂਕਾ ਟ ਦੀ ਆਵਾਜ਼ ਕੱਢਦਾ, ਮੰਮੇ ਨੂੰ ਕੰਨਾ ਮਾ, ਠੀਕ ਆ, ਫਿਰ ਟੈਂਕਾ ਯਾਨੀ ਕਿ ਟ ਤੇ ਰਾਰਾ ਹੈਗਾ ਰ, ਠੀਕ ਆ, ਟ ਮਾ ਟ ਰ ਟਮਾਟਰ, ਮਾ, ਠੀਕ ਆ। ਮੰਮਾ ਮ ਹੋ ਗਿਆ, ਮੰਮੇ ਨੂੰ ਕੰਨਾ ਲੱਗ ਗਿਆ ਤਾਂ ਮਾ ਹੋ ਗਿਆ, ਠੀਕ ਆ। ਦ ਸ ਤਾ ਰ ਦਸਤਾਰ, ਠੀਕ ਆ। ਥੋੜਾ ਜਿਹਾ ਹੋਰ ਆਪਾਂ ਇੱਕ ਹੋਰ ਤਰੀਕੇ ਨਾਲ ਪੜ੍ਹੀਏ, ਕਾਰ, ਹਾਰ, ਠੀਕ ਆ। ਇਹ ਤਾਂ ਦੋ ਅੱਖਰੀ ਸ਼ਬਦ ਨੇ, ਇਹਨਾਂ ਦੇ ਵਿੱਚ ਇੱਕ ਮਾਤਰਾ, ਠੀਕ ਆ। ਇਹ ਆਪਣੇ ਹੋ ਗਏ ਤਿੰਨ ਅੱਖਰੀ ਸ਼ਬਦ, ਠੀਕ ਆ। ਅ ਨਾਰ, ਦ ਵਾਤ, ਠੀਕ ਆ। ਇਹ ਆਪਣੇ ਹੋ ਗਏ ਚਾਰ ਅੱਖਰੀ ਸ਼ਬਦ। ਟਮ ਟਰ, ਠੀਕ ਆ। ਇਹਨਾਂ ਨੂੰ ਦੋ, ਇਹ ਦੋ ਅੱਖਰ ਹੋ ਗਏ, ਇਹਦੇ ਵਿੱਚ ਮਾਤਰਾ ਲੱਗੀ ਹੋਈ ਆ, ਠੀਕ ਆ। ਟਮਾਟਰ, ਦਸਤਾਰ, ਠੀਕ ਆ। ਹੁਣ ਆਹ ਤੁਹਾਨੂੰ ਹੋਰ ਪ੍ਰੈਕਟਿਸ ਲਈ ਦਿੱਤੇ ਹੋਏ ਨੇ ਇਹ ਦੋ ਅੱਖਰੀ ਸ਼ਬਦ, ਠੀਕ ਹੈ, ਫਿਰ ਤਿੰਨ ਅੱਖਰੀ ਸ਼ਬਦ, ਫਿਰ ਚਾਰ ਅੱਖਰੀ ਸ਼ਬਦ। ਨੰਨੇ ਨੂੰ ਕੰਨਾ ਨਾ, ਥੱਥਾ ਯਾਨੀ ਕਿ ਥ, ਨਾਥ, ਠੀਕ ਆ। ਹਾਹੇ ਨੂੰ ਕੰਨਾ ਹਾ, ਰਾਰਾ ਰ ਦੀ ਆਵਾਜ਼ ਕੱਢੂਗਾ, ਹਾਰ, ਠੀਕ ਆ। ਵਾ ਲ ਸਾ ਲ ਰਾ ਗ ਰਾਗ, ਠੀਕ ਆ। ਵਾਵਾ ਵ ਦੀ ਆਵਾਜ਼ ਕੱਢੂਗਾ, ਜੱਜਾ ਜ ਦੀ ਆਵਾਜ਼ ਕੱਢੂਗਾ। ਵਾ ਜਾ ਮਾ ਲਾ ਜਾ ਲਾ ਮਾ ਤਾ ਗਾਣਾ, ਠੀਕ ਆ।
ਗੱਗੇ ਨੂੰ ਕੰਨਾ, ਗੱਗਾ ਗ ਦੀ ਆਵਾਜ਼, ਜੱਜਾ ਜ ਦੀ ਆਵਾਜ਼, ਰਾਰਾ ਰ ਦੀ ਆਵਾਜ਼, ਠੀਕ ਆ। ਗੱਗੇ ਨੂੰ ਕੰਨਾ ਲੱਗ ਗਿਆ ਗਾ, ਠੀਕ ਆ, ਗ ਤੋਂ ਗਾ ਬਣ ਗਿਆ। ਦੇਖ ਦੇਖ ਰਹੇ ਹੋ ਨਾ, ਦੇਖ ਰਹੇ ਹੋ ਕਿਵੇਂ ਡਿਫਰੈਂਸ ਆਇਆ ਮਾਤਰਾ ਲੱਗ ਕੇ, ਕਿ ਗੱਗਾ ਕੱਲਾ ਅਗਰ ਹੋਊਗਾ ਤਾਂ ਗ, ਅਗਰ ਕੰਨਾ ਲੱਗ ਗਿਆ ਤਾਂ ਗਾ, ਠੀਕ ਆ। ਗਾ ਜਰ, ਕਾ ਗਜ, ਜਮਾਤ, ਠੀਕ ਆ, ਜ ਮਾ ਤ ਜਮਾਤ, ਆ ਦਰ, ਫ ਰਾਕ ਫਰਾਕ, ਡਾ ਕ ਟ ਰ ਡਾਕ ਟਰ, ਸਰਦਾਰ, ਤ ਰ ਖਾ ਣ ਤਰਖਾਣ, ਅ ਰ ਦਾ ਸ ਅਰਦਾਸ, ਹ ਵਾ ਦਾ ਰ ਹਵਾਦਾਰ, ਠੀਕ ਆ। ਇਹ ਕੁਛ ਤਰੀਕੇ ਨੇ ਪੜ੍ਹਨ ਦੇ, ਠੀਕ ਹੈ, ਕਿਵੇਂ ਤੁਸੀਂ ਲਗਾ ਮਾਤਰਾਵਾਂ ਨੂੰ ਪੜ੍ਹਨਾ, ਠੀਕ ਆ। ਜਿਵੇਂ ਉਚਾਰਨ ਤੁਸੀਂ ਦੇਖ ਲੈਣਾ, ਫੋਨੈਟਿਕਸ, ਠੀਕ ਹੈ, ਆਪਣਾ ਉਚਾਰਨ ਦੇਖ ਲੈਣਾ। ਜਿਵੇਂ ਮੰਮਾ ਮ ਦੀ ਆਵਾਜ਼ ਕੱਢਦਾ, ਲੱਲਾ ਲ ਦੀ ਆਵਾਜ਼ ਕੱਢਦਾ, ਠੀਕ ਹੈ। ਅਗਰ ਕੰਨਾ ਲੱਗ ਗਿਆ ਮੰਮੇ ਨੂੰ ਤਾਂ ਮ ਤੋਂ ਮਾ ਹੋ ਜਾਊਗਾ, ਲ ਤੋਂ ਲਾ ਹੋ ਜਾਊਗਾ, ਮਾ ਲਾ, ਠੀਕ ਆ। ਅਗਰ ਕੰਨੇ ਨੂੰ ਆਪਾਂ ਇਗਨੋਰ ਕਰ ਦਈਏ ਤਾਂ ਇਹ ਮ ਲ ਮਲ ਹੋਊਗਾ, ਠੀਕ ਹੈ, ਮੰਮਾ ਲੱਲਾ ਮਲ, ਮ ਲ ਮਲ। ਲੇਕਿਨ ਕੰਨਾ ਲੱਗ ਗਿਆ ਤਾਂ ਮ ਦੀ ਆਵਾਜ਼ ਲੰਬੀ ਹੋ ਕੇ ਮਾ ਹੋ ਗਈ ਤੇ ਲੱਲੇ ਲ ਦੀ ਆਵਾਜ਼ ਆਪਣੀ ਲੰਬੀ ਹੋ ਕੇ ਲਾ ਹੋ ਗਈ, ਮਾ ਲਾ। ਓਕੇ ਜੀ, ਬਹੁਤ ਬੜੀਆ ਜੀ। ਲਓ ਜੀ, ਥਰਡ ਸਟੇਜ ਹੋਰ ਐਡਵਾਂਸ ਆ ਕਿ ਤੁਹਾਨੂੰ ਪੈਰੇ ਦੇ ਰੂਪ ਵਿੱਚ ਦੇਤਾ ਸਭ ਕੁਝ ਮਿਲਾ ਕੇ, ਵਿੱਚ ਹੀ ਦੋ ਅੱਖਰੀ ਸ਼ਬਦ, ਵਿੱਚ ਹੀ ਤਿੰਨ ਤੇ ਵਿੱਚ ਹੀ ਚਾਰ ਅੱਖਰੀ ਸ਼ਬਦ, ਠੀਕ ਹੈ, ਤੇ ਵਿੱਚ ਹੀ ਕੰਨਾ ਮਾਤਰਾ ਦਾ ਇਸਤੇਮਾਲ। ਤਾਂ ਇਹ ਥਰਡ ਐਡਵਾਂਸ ਸਟੇਜ ਤੋਂ ਪਹੁੰਚਣ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਤਾਂ ਅੱਖਰਾਂ ਨੂੰ ਤੋੜ ਕੇ ਐਵੇਂ, ਠੀਕ ਹੈ, ਪੜ੍ਹਨਾ ਤੁਹਾਨੂੰ ਸਿਖਾਇਆ ਜਾ ਰਿਹਾ, ਫਿਰ ਤੁਹਾਨੂੰ ਐਵੇਂ ਅੱਖਰ ਦਿੱਤੇ ਜਾ ਰਹੇ ਨੇ, ਠੀਕ ਹੈ, ਦੋ ਤਿੰਨ ਤੇ ਚਾਰ ਅੱਖਰੀ ਸ਼ਬਦ, ਉਹਦੇ ਉਚਾਰਨ ਤੁਸੀਂ ਦੇਖੇ ਨੇ। ਹੁਣ ਤੁਸੀਂ ਇੱਕ ਪੈਰੇ ਦੇ ਰੂਪ ਦੇ ਵਿੱਚ ਸਿੰਗਲ ਲਾਈਨ ਦੇ ਵਿੱਚ, ਠੀਕ ਹੈ, ਸਿੰਗਲ ਕੰਟੀਨਿਊਸ ਲਾਈਨਸ ਦੇ ਵਿੱਚ ਤੁਸੀਂ ਰੀਡ ਕਰਨਾ। ਤਾਂ ਆਪਾਂ ਪੰਜਾਬੀ ਦੇ ਅੱਖਰ ਪਹਿਚਾਨਣ, ਉਹਨਾਂ ਨੂੰ ਬੋਲਣ, ਉਹਨਾਂ ਦਾ ਉਚਾਰਨ ਕੀ ਹੈ, ਠੀਕ ਹੈ, ਮੂੰਹ ਚੋਂ ਜਿਵੇਂ ਫੱਫਾ, ਠੀਕ ਹੈ, ਫੱਫਾ ਕਹਿ ਕਿਹੋ ਜਿਹੀ ਆਵਾਜ਼ ਕੱਢਦਾ, ਫ ਫ ਫੁੱਫੜ, ਠੀਕ ਹੈ, ਇਹ ਆਪਾਂ ਦੇਖ ਰਹੇ ਹਾਂ। ਪੰਜਾਬੀ ਲਿਖਣੀ ਵੀ ਆਪਾਂ ਸਿੱਖਾਂਗੇ ਨਾਲ ਦੀ ਨਾਲ, ਠੀਕ ਹੈ। ਰਾਰਾ, ਰਾਰੇ ਨੂੰ ਕੰਨਾ ਮੰਮਾ, ਠੀਕ ਹੈ, ਰਾਮ। ਇੱਕ ਤਾਂ ਇਹ ਤਰੀਕਾ ਹੋ ਗਿਆ ਇਹਦਾ ਪੜ੍ਹਨ ਦਾ, ਠੀਕ ਹੈ। ਦੂਸਰਾ ਹੋ ਗਿਆ ਆਪਾਂ ਨੇ ਕਿ ਪਹਿਲਾਂ ਆਪਾਂ ਅੱਖਰਾਂ ਦੀ ਧੁਨੀ ਆਪਣੇ ਦਿਮਾਗ 'ਚ ਦੇਖ ਲਈਏ ਕਿ ਕਿਹੋ ਜਿਹੀ ਆਵਾਜ਼ ਕੱਢਦੇ ਨੇ। ਰਾਰਾ ਰ ਦੀ ਆਵਾਜ਼ ਕੱਢਦਾ, ਮੰਮਾ ਮ ਦੀ ਆਵਾਜ਼ ਕੱਢਦਾ, ਰ ਮ, ਠੀਕ ਹੈ। ਰਾਰੇ ਨੂੰ ਕੰਨਾ ਲੱਗ ਗਿਆ ਤਾਂ ਰ ਤੋਂ ਰਾ ਬਣ ਗਿਆ। ਰਾਮ ਘਰ ਜਾ, ਦਾ ਤ ਣ ਦਾਤਣ, ਕ ਰ ਕਰ, ਕੱਕਾ ਰਾਰਾ ਕਰ, ਠੀਕ ਹੈ।
ਉਚਾਰਨ ਲਈ ਤੁਸੀਂ ਥੋੜ੍ਹਾ ਜਿਹਾ ਹਿੰਦੀ ਦਾ ਸਹਾਰਾ ਲੈ ਸਕਦੇ ਹੋ, ਠੀਕ ਹੈ। ਜਿਵੇਂ ਐੜਾ ਅ, ਚੱਚਾ ਚ, ਰਾਰਾ ਰ, ਅ ਚ ਰ, ਅ ਚਾ ਰ, ਅਚਾਰ, ਨਾ ਖਾ, ਕਾ ਕਾ, ਵਾ ਜਾ, ਵ ਜਾ, ਠੀਕ ਹੈ। ਵਾਵੇ ਨੂੰ ਕੱਲਾ ਪੜ੍ਹ ਲਿਆ ਆਪਾਂ ਨੇ, ਜੱਜੇ ਨਾਲ ਮਾਤਰਾ ਉਹਨੂੰ ਇਕੱਠਾ ਪੜ੍ਹ ਲਿਆ, ਠੀਕ ਹੈ। ਤਾਂ ਮਾਤਰਾ ਜਿਹਦੇ ਨਾਲ ਲੱਗੀ ਹੋਈ ਆ ਉਹਨੂੰ ਆਪਾਂ ਇਕੱਠਾ ਪੜ੍ਹ ਲੈਂਦੇ ਹਾਂ, ਬਾਕੀਆਂ ਨੂੰ ਤੋੜ ਤੋੜ ਕੇ ਪੜ੍ਹ ਲੈਂਦੇ ਹਾਂ, ਠੀਕ ਹੈ। ਜਿਵੇਂ ਆਪਾਂ ਉੱਤੇ ਪਲੱਸ ਵਾਲੇ ਪੜ੍ਹੇ ਸੀਗੇ, ਠੀਕ ਹੈ। ਪਲੱਸ ਪਲੱਸ ਕਰਕੇ ਤੋੜ ਕੇ ਪੜ੍ਹਨ ਦਾ ਫਾਇਦਾ ਹੀ ਇਹੀ ਹੈ ਕਿ ਤੁਹਾਨੂੰ ਉਚਾਰਨ ਦਾ ਪਤਾ ਲੱਗੂਗਾ, ਠੀਕ ਹੈ। ਅ ਨਾ ਰ, ਅਨਾਰ, ਠੀਕ ਹੈ। ਟ ਮਾ ਟ ਰ, ਟਮਾਟਰ। ਦ ਸ ਤਾ ਰ, ਦਸ ਤਾਰ। ਦ ਵਾ ਤ, ਦ ਵਾਤ, ਠੀਕ ਹੈ। ਇਹੀ ਤਾਂ ਫਾਇਦਾ ਪੜ੍ਹਨ ਦਾ ਫਿਰ, ਠੀਕ ਹੈ। ਐਵੇਂ ਤੋੜ ਕੇ। ਕ ਮ ਲਾ, ਕਮਲਾ। ਸ ਵਾ ਲ, ਸਵਾਲ। ਦਾ ਜ ਵਾ ਬ, ਜਵਾਬ। ਦਸ। ਇਹ ਅੱਧਕ ਵਾਲਾ ਕੇਸ ਆ ਗਿਆ, ਇਹ ਆਪਾਂ ਅੱਧਕ ਦੀ ਮਾਤਰਾ ਜਦੋਂ ਸਿੱਖਾਂਗੇ ਉਦੋਂ ਪੜਾਂਗੇ, ਠੀਕ ਆ। ਤਾਂ ਤੁਸੀਂ ਐਵੇਂ ਪੜ੍ਹ ਸਕਦੇ ਹੋ। ਅੱਗੇ ਅਭਿਆਸ 'ਚ ਤੁਹਾਡਾ ਲਿਖਤੀ ਅਭਿਆਸ ਵੀ ਦੇ ਰਹੇ ਨੇ, ਠੀਕ ਹੈ। ਅੱਖਰਾਂ ਨੂੰ ਜੋੜ ਕੇ ਸ਼ਬਦ ਪੂਰਾ ਕਰੋ, ਇਹ ਤੁਹਾਡਾ ਲਿਖਤੀ ਅਭਿਆਸ ਹੈ ਕਿ ਹੈਂਡ ਰਾਈਟਿੰਗ ਵੀ ਪੰਜਾਬੀ ਦੀ ਤੁਹਾਨੂੰ ਆਉਣੀ ਚਾਹੀਦੀ ਹੈ, ਠੀਕ ਹੈ, ਕਿਉਂਕਿ ਆਪਾਂ ਪੰਜਾਬੀ ਦੇ ਅਕਸ਼ਰ ਨੂੰ ਪਹਿਚਾਨਣਾ, ਉਹਨਾਂ ਦੀ ਧੁਨੀ ਕੀ ਹੁੰਦੀ ਹੈ, ਧਵਨੀ, ਠੀਕ ਹੈ, ਉਚਾਰਨ ਨੂੰ ਦੇਖ ਰਹੇ ਹਾਂ ਮਾਤਰਾਵਾਂ ਦੇ ਸਹਿਤ, ਠੀਕ ਹੈ, ਮਾਤਰਾ ਲਾ ਕੇ ਅੱਖਰ ਦੀ ਉਚਾਰਨ 'ਚ ਕੀ ਫਰਕ ਪੈਂਦਾ, ਤੇ ਲਿਖਣਾ ਵੀ ਆਪਾਂ ਨੂੰ ਆਉਣਾ ਚਾਹੀਦਾ ਮਾਤਰਾਵਾਂ ਨੂੰ, ਠੀਕ ਹੈ। ਤੇ ਇਹਦੀ ਪ੍ਰੈਕਟਿਸ ਵੀ ਆਪਾਂ ਕਰਾਂਗੇ, ਠੀਕ ਹੈ। ਇਹਦੀ ਪ੍ਰੈਕਟਿਸ ਆਪਾਂ ਮਿਕਸ ਕਰ ਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਆਪਾਂ ਪੈਨ ਐਂਡ ਪੇਪਰ ਸਟਾਈਲ ਦੇ ਵਿੱਚ ਲਿਖ ਕੇ ਕਰਾਂਗੇ ਗੱਲਬਾਤ, ਠੀਕ ਹੈ। ਤੇ ਜਿਵੇਂ ਇੱਥੇ ਆਪਾਂ ਤੁਹਾਨੂੰ ਦਿਖਾਈਏ, ਹਾਂ, ਹਾਹੇ ਨੂੰ ਕੰਨਾ ਰਾਰਾ, ਠੀਕ ਹੈ, ਹਾ ਰ, ਠੀਕ ਹੈ। ਲਿਖਣਾ ਕਿਵੇਂ ਆ? ਪਹਿਲਾਂ ਉੱਪਰ ਇੱਕ ਲਾਈਨ, ਫਿਰ ਤੁਸੀਂ ਹਾਹਾ ਬਣਾਉਣਾ, ਹਾਹੇ ਨੂੰ ਕੰਨਾ ਲਾਉਣਾ, ਠੀਕ ਹੈ। ਕੰਨਾ ਜਿਹੜਾ ਹੈਗਾ ਨਾ ਉਹ ਆਪਾਂ ਨੇ ਪੂਰੇ ਅਕਸ਼ਰ ਜਿੰਨੀ ਲੈਂਥ ਦਾ ਨਹੀਂ ਲਾਉਣਾ, ਆਪਾਂ ਨੇ ਅੱਧਾ ਲਾਉਣਾ, ਠੀਕ ਹੈ। ਉੱਤੇ ਫਿਰ ਡੰਡੀ ਬਣਾਉਣੀ ਆ, ਫਿਰ ਆਪਣਾ ਰਾਰਾ, ਇਹ ਹੋ ਗਿਆ ਆਪਣਾ ਹਾਰ, ਠੀਕ ਹੈ। ਹੁਣ ਜਿਵੇਂ ਆਪਣਾ ਹੈਗਾ ਸਾਬਣ ਆ, ਠੀਕ ਹੈ, ਸਾ ਬ ਣ, ਸਾਬਣ। ਇਹਨੂੰ ਆਪਾਂ ਨੇ ਕਿਵੇਂ ਲਿਖਣਾ? ਪਹਿਲਾਂ ਤਾਂ ਸੱਸਾ ਪਾਉਣਾ, ਠੀਕ ਹੈ। ਉਸ ਤੋਂ ਬਾਅਦ ਸੱਸੇ ਦੇ ਅੱਧ 'ਚ ਆਪਾਂ ਨੇ ਕੰਨਾ ਰੱਖਣਾ, ਠੀਕ ਹੈ। ਫਿਰ ਆਪਾਂ ਨੇ ਪਾਉਣਾ ਆਪਣਾ ਬੱਬਾ, ਫਿਰ ਆਪਾਂ ਨੇ ਉੱਪਰ ਡੰਡੀ ਬਣਾ ਕੇ ਆਪਣਾ ਲਾਉਣਾ ਨਾਣਾ, ਸਾਬਣ, ਠੀਕ ਹੈ। ਤਾਂ ਬੇਸਿਕ ਜੋ ਧਿਆਨ ਦੇਣਾ ਆਪਾਂ ਨੇ ਇਹੀ ਦੇਣਾ ਕਿ ਜਿਵੇਂ ਆਹ ਇੱਕ ਸੱਸਾ ਅੱਖਰ ਆ, ਇਹਦੇ ਆਪਾਂ ਪੂਰੇ ਐਵੇਂ ਨਹੀਂ ਕੰਨਾ ਲਾਉਣਾ ਪੂਰੀ ਹਾਈਟ ਦਾ, ਆਪਾਂ ਨੇ ਅੱਧੀ ਹਾਈਟ ਦਾ ਕੰਨਾ ਲਾਉਣਾ ਹੁੰਦਾ, ਠੀਕ ਹੈ। ਇਹ ਖਾਸ ਧਿਆਨ ਰੱਖਿਓ।
ਅੱਗੇ ਕੰਨੇ ਦੀ ਮਾਤਰਾ ਲਗਾ ਕੇ ਸ਼ਬਦ ਪੂਰਾ ਕਰੋ, ਇਹ ਵੀ ਲਿਖਤ ਦੀ ਪ੍ਰੈਕਟਿਸ ਆ, ਠੀਕ ਹੈ। ਜਿਵੇਂ ਅਰਦਾਸ ਆ ਤਾਂ ਫਿਰ ਇਹ ਤੁਹਾਨੂੰ ਐੜਾ ਲਿਖੋਗੇ, ਠੀਕ ਹੈ, ਐੜੇ ਤੋਂ ਬਾਅਦ ਰਾਰਾ, ਠੀਕ ਹੈ, ਉਸ ਤੋਂ ਬਾਅਦ ਦੱਦਾ, ਦੱਦੇ ਨੂੰ ਕੰਨਾ ਤੇ ਸੱਸਾ, ਠੀਕ ਹੈ, ਅਰਦਾਸ ਤੇ ਸੱਸਾ ਰਾਰਾ, ਦੱਦੇ ਨੂੰ ਕੰਨਾ, ਫੇਰ ਰਾਰਾ, ਠੀਕ ਹੈ। ਇਹ ਕੀ ਬਣਿਆ? ਸਰਦਾਰ। ਇਹ ਰਾਈਟਿੰਗ ਮੇਰੀ ਇੰਨੀ ਵਧੀਆ ਹੋ ਨਹੀਂ ਰਹੀ ਕਿਉਂਕਿ ਮੇਰੇ ਕੋਲ ਪੈਨ ਟੈਬ ਤਾਂ ਯਾਰ ਹਾਲੇ ਹੈ ਨਹੀਂ ਗਾ, ਠੀਕ ਹੈ, ਤੇ ਮਾਊਸ ਨਾਲ ਹੀ ਮੈਂ ਕਰਦਾ ਪਿਆ ਲਿਖਣ ਵਾਲਾ ਜੋ ਵੀ ਕੰਮ। ਹਾਲੇ ਬਜਟ ਨਹੀਂ ਹੈਗਾ ਵੀਰੇ ਆਪਣੇ ਕੋਲ ਲੈਣ ਦਾ ਪੈਨ ਟੈਬ, ਠੀਕ ਹੈ। ਪੈਨ ਟੈਬ ਉਹ ਹੁੰਦਾ ਵੀ ਜਿਹਦੇ ਨਾਲ ਆਪਾਂ ਅਟੈਚ ਕਰਕੇ ਆਪਣੇ ਲੈਪਟਾਪ ਕੰਪਿਊਟਰ ਨਾਲ ਡਿਜੀਟਲੀ ਆਪਾਂ ਸਕਰੀਨ 'ਤੇ ਆਪਣੀ ਲਿਖਤ ਲਿਖ ਸਕਦੇ ਹਾਂ, ਠੀਕ ਹੈ। ਛੇ ਸੱਤ ਹਜ਼ਾਰ ਦਾ ਆਉਂਦਾ ਪੈਨ ਟੈਬ, ਜਦੋਂ ਬਜਟ ਹੋਊਗਾ ਲੈ ਲਾਂਗੇ ਵੀਰੇ, ਹਾਲੇ ਆਪਾਂ ਕੰਮ ਸਾਰਦੇ ਪਏ ਹਾਂ। ਪੈਨ ਪੇਪਰ 'ਤੇ ਤੁਹਾਨੂੰ ਮੈਂ ਰਾਈਟਿੰਗ ਕਰਕੇ ਦਿਖਾਊਂਗਾ ਪੰਜਾਬੀ ਦੀ, ਠੀਕ ਹੈ, ਅੱਖਰ ਕਿਵੇਂ ਬਣਤਰ ਅਤੇ ਅੱਖਰਾਂ ਦੇ ਬਣਤਰ ਅਤੇ ਉਹਨਾਂ ਨਾਲ ਮਾਤਰਾਵਾਂ ਲਗਾ ਕੇ ਲਗਾ ਕੇ ਆਪਾਂ ਕਿਸੇ ਵੀਡੀਓ 'ਚ ਗੱਲ ਕਰਾਂਗੇ, ਠੀਕ ਹੈ। ਅਤੇ ਆਹ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਘਰੇ ਬਹਿ ਕੇ ਕਾਪੀ 'ਤੇ ਕਾਪੀ ਪੈਨ ਲੈ ਕੇ ਪ੍ਰੈਕਟਿਸ ਕਰ ਸਕਦੇ ਹੋ, ਠੀਕ ਹੈ। ਤਾਂ ਇਸ ਵੀਡੀਓ 'ਚ ਆਪਾਂ ਨੇ ਜਿਹੜੀ ਕੰਨਾਂ ਦੀ ਮਾਤਰਾ ਹੈਗੀ ਆ, ਕੰਨੇ ਦੀ ਮਾਤਰਾ, ਕੰਨਾ, ਠੀਕ ਹੈ, ਕੰਨਾ ਮਾਤਰਾ ਦੀ ਵਰਤੋਂ ਬਾਰੇ ਆਪਾਂ ਨੇ ਗੱਲਬਾਤ ਕੀਤੀ। ਅਗਰ ਤੁਹਾਨੂੰ ਇਸ ਚੈਨਲ ਦੇ ਉੱਪਰ ਵੀਡੀਓਜ਼ ਯੂਜ਼ਫੁਲ ਲੱਗ ਰਹੀਆਂ ਨੇ, ਬੈਨੀਫੀਸ਼ੀਅਲ ਲੱਗ ਰਹੀਆਂ ਨੇ, ਤੁਸੀਂ ਚੈਨਲ ਨੂੰ SUBSCRIBE ਕਰ ਸਕਦੇ ਹੋ, ਬੈਲ ਨੋਟੀਫਿਕੇਸ਼ਨ ਆਈਕਨ ਵੀ ਦਬਾ ਲਿਓ। ਧੰਨਵਾਦ।